ਵੱਡਾ ਹਾਂਸਾ ਮਹੱਲਾ ਚੌਥਾ ਹਰ ਕਿਰਪਾ ਹਰ ਕਿਰਪਾ ਕਰ ਸਤਿਗੁਰੂ ਅੰਤਰੀਅਮੀ ਲੋਹਰ ਦੇ ਵਿੱਚ ਮਾਤਾ ਸੋ ਦੇ ਕੋਲ ਵੀ ਜਿਸ ਵਰਤਾਰ ਦੀ ਨੂੰ ਲੈ ਗਏ ਹਨ ਤੇ ਆਪ ਜੀ ਕਿਸੇ ਨਾਲ ਬਜੋ ਮੁਲਾਸ਼ ਨਹੀਂ ਕਰਦੇ ਇਕਮੋ ਇਕ ਮਤਾਂ ਦੇ ਉੱਤੇ ਰਹਿੰਦੇ ਹੰਨੇ ਆਪ ਜੀ ਨੂੰ ਮਾਤਾ ਜੀ ਨੇ ਕੋਈ ਸਰੀਰਕ ਬਿਮਾਰੀ ਜਾਣ ਕਰਕੇ ਸੰਿਆਸੀ ਤੇ ਬਰਾਗੀ ਦੋ ਸਾਧ ਸੰਗ ਇਕਵਦ ਕਰਨ ਵਾਲੇ ਉਹਨਾਂ ਨੂੰ ਮਾਰਾ ਦੇ ਪਾਸ ਲਿਆਂਦਾ ਹੈ ਇਸੇ ਪ੍ਰਕਾਰ ਸਾਧ ਸੰਗ ਜੀ ਜੋ ਬਣਾਵਲੀਆਂ ਇਖਪਨੀ ਆਉਣ ਗਈਆਂ ਜਾਂ ਨਾਟਨ ਰੈਣ ਵੀ ਆਉਣ ਗਈਆਂ ਅਤੇ ਕਾਂੜੇ ਦੀਆਂ ਆਉਣਗੀਆਂ ਅਤੇ ਕਲਿਆਣ ਵੀ ਆਉਣਗੀਆਂ ਉਹ ਵੀ ਮਹਾਰਾਜ ਸਾਹਿਬ ਜੀ ਨੇ ਇਹ 24 ਅਸ਼ਟਗਨੀਆਂ ਇਹਨਾਂ ਦੇ ਪ੍ਰਸ਼ਾਨ ਉਚਾਰਨ ਕੀਤੀਆਂ ਹਨ ਕਿ ਮਹਾਰਾਜ ਸਾਹਿਬ ਜੀ ਕੇ ਸ਼ੰਤ ਵੀ ਗੁਰੂ ਮਹਾਰਾਜ ਸਾਹਿਬ ਜੀ ਉਹਨਾਂ ਦੇ ਪ੍ਰਸ਼ਾਨ ਕਰਕੇ ਅਮਰਤੂ ਬਾਣੀ ਉਚਾਰਨ ਕਰਦੇ ਹਨ ਵੱਡ ਹਾਂਸ ਮਹੱਲਾ ਚੌਥਾ ਹਰ ਕਿਰਪਾ ਹਰ ਕਿਰਪਾ ਕਰ ਗੁਰੂ ਜੀ ਵਾਹਿਗੁਰੂ ਸਰਬਗੁਰੂ ਸਰਪਾਸ਼ਾ ਅਕਾਲ ਪੁਰਖ ਵਾਹਿਗੁਰੂ ਤੋਂ ਕਿਰਪਾ ਕਰਉਣ ਵਾਸਤੇ ਸਾਨੂੰ ਯਾਦ ਜਰਦੇ ਹਨ ਕਿਰਪਾਈਓ ਬੇਨਤੀਆਂ ਕਰੀਏ ਹਰ ਕਿਰਪਾ ਹਰ ਕਿਰਪਾ ਕਰ ਸਤਿਗੁਰੂ ਤੂੰ ਕਿਰਪਾ ਕਰਨ ਵਾਲਾ ਹੈ ਏਹੀ ਤੂੰ ਕਿਰਪਾ ਕਰਨ ਵਾਲਾ ਹੈ ਸਤਗੁਰ ਮੀਰ ਸੁਖ ਦਾਤਾ ਰਾਹ ਹਰ ਕਿਰਪਾ ਕਰ ਹਰ ਕਿਰਪਾ ਕਾਰੋ ਰਹਿ ਦਿੱਤੋ ਕਿਰਪਾ ਦੀ ਆਕਰ ਖਾਣੀ ਹੈ ਇਹ ਪਰਮੇਸ਼ਰ ਸਾਡੇ ਤੇ ਕਿਰਪਾ ਬ੍ਰਿਸ਼ਟੀ ਕਰੋ ਆਪੋ ਸਤਗੁਰ ਮੀਲ ਸੁਖ ਦਾਤਾ ਰਾ ਸਤਗੁਰੂ ਜੋ ਸ਼ਰਨ ਸੁਖਾਂ ਦੇ ਦਾਤੇ ਰਾਮ ਪ੍ਰਮੇਸ਼ਰ ਦੇ ਰੂਪੋ ਕੋਣ ਲੈਣਾ ਮੇਰ ਨੂੰ ਕਰ ਹਮ ਪੁੱਛਹਿ ਹਮ ਪੁੱਛਹਿ ਅਗੰ ਭਾਈ ਪੁੱਛਾਂਗੇ ਅਸੀਂ ਇਹ ਪਰਮੇਸ਼ਰ ਪੁੱਛਾਂਗੇ ਸਤਗੁਰੂ پاس ਹਰ ਬਾਤਾਂ ਸਤਗੁਰੂ ਦੇ پاسੋਂ ਹਰੀ ਦੀਆਂ ਬਾਤਾਂ ਹਰੀ ਤੇਰੀ ਪ੍ਰਾਪਤੀ ਵਾਲੇ ਬਚਨਾਂ ਨੂੰ ਪੁੱਛਾਂਗੇ ਹਮ ਪੁੱਛਿਆ ਤਮਾਮ ਜਿਵੇਂ ਪੁੱਛਾਂ ਪੁੱਛੀ ਦੀਆਂ ਲੋਕ ਪੁੱਛਦੇ ਕੋਈ ਕਿਸੇ ਦਲ ਨੂੰ ਪੁੱਛਦਾ ਕੋਈ ਕਿਸੇ ਨੂੰ ਪੁੱਛਦਾ ਅਸੀਂ ਹਰੀ ਅਕਾਲ ਪੁਰਖ ਆਪ ਦੇ ਦੀ ਪ੍ਰਾਪਤੀ ਦੀਆਂ ਬਾਤਾਂ ਨੂੰ ਪੁੱਛਾਂਗੇ तमाम ਬਾਤਾਂ ਵਿੱਚ ਪੁੱਛਾਂ ਵਿੱਚੋਂ ਪੁੱਛਾਂ ਵਿੱਚੋਂ ਸਤਿਗੁਰੂ پاس ਹਰ ਬਾਤ ਕੂਛ ਹੈ ਸਤਿਗੁਰੂ ਦੇ پاس ਲਖਰਦਾਰ ਆ ਉਹਦੀ ਪ੍ਰਾਪਤੀ ਦੀ ਬਾਤ ਪੁੱਛਾਂਗੇ ਇਹਨਾਂ ਨਾਮ ਪਦਾਰਥ ਪਾਇਆ ਜਿਨ੍ਹਾਂ ਸਤਿਗੁਰੂ ਤੋਂ ਜਿੰਨੋ ਸਿੱਖਾਂ ਨੇ ਅਮਰ ਦਾ ਨਾਮ ਪਦਾਰਥ ਨੂੰ ਪ੍ਰਾਪਤ ਕੀਤਾ ਹੈ ਪਾਈ ਲੱਗ ਹੈ ਨਿਤ ਕਰ ਹੈ ਬਿਨਾਂ ਨ ਕੀ ਉਹਨਾਂ ਗੁਰਸਿੱਖਾਂ ਦੇ ਚਰਨੀ ਲੱਜੇ ਹਾਂ ਤੇ ਨਿਤਾ ਪਰਤੀ ਬੇਨਤੀ ਕਰਦੇ ਹਾਂ ਗੋੜੋ ਸਤਗੁਰ ਪੰਥ ਫਤਾਇ ਤੇ ਸਿਰ ਗੁਰਸਿੱਖੋ ਸਾਨੂੰ ਸਤਗੁਰੂ ਗੁਰੂ ਪੂਜਨੀਕ ਨੇ ਜੋ ਸਿੱਖੀ ਦਾ ਪੰਥ ਬਤਾਇਆ ਦੱਸਿਆ ਹੈ ਤਨੂ ਵੀ ਕਿਰਪਾ ਕਰਕੇ ਇਸ ਮਾਰਗ ਉੱਤੇ ਲਾਉਣਾ ਕਰੋ ਤੋਈ ਭਾਗਤ ਦੁਖ ਸੁਖ ਸੰਤ ਕਰ ਜਾਣ ਉਹ ਹੀ ਮਾਇਰ ਜੀ ਭਗਤ ਪ੍ਰਮੋਦ ਸਦਾ ਹੈ ਜੋ ਦੁੱਖ ਆ ਬਣੇ ਉਹਦੇ ਵੀ ਕੋਈ ਦਿੱਤੀ ਰੱਖੇ ਪ੍ਰੇਮ ਦੀ ਜਦੋਂ ਸੁਖ ਆ ਬਣੇ ਉਹਦੇ ਐਸ਼ੇ ਜਿੰਨਾ ਸਾਜਿਆਵੇ ਕੋਈ ਵੀ ਸਮਾਨ ਉਪਤੀ ਕਰਕੇ ਜਾਣ ਨਾ ਕਰੇ ਹਰ ਹਰ ਨਾਮ ਹਰ ਰਤ ਹਰੀ ਤੇਰੇ ਹਰ ਹਰ ਨਾਮ ਦੇ ਜਪਣੋ ਚ ਹਰ ਵਕਤ ਰੰਗਿਆ ਰਹੇ ਹਰ ਕਿਰਪਾ ਹਰ ਕਿਰਪਾ ਕਰ ਇਸ ਪ੍ਰਕਾਰ ਹਰੀ ਤੂੰ ਕਿਰਪਾ ਕਰਨ ਵਾਲਾ ਹੈ ਹਰੀ ਤੂੰ ਕਿਰਪਾ ਕਰਨ ਵਾਲਾ ਹੈ ਫਿਰ ਕਿਰਪਾ ਦੀ ਆਕਰ ਖਾਣੇ ਹਰੀ ਆਪ ਕਿਰਪਾ ਬਿਸ਼ਤੀ ਕਰੋ ਗੋੜੋ ਸਤਗੁਰ ਮੇਰ ਤੋਖ ਦਾਤਾ ਸਤਗੁਰੂ ਪੂਜਨੀਕ ਚੇਤਨ ਸਰੂਪ ਜੋ ਹਨ ਸੁਖਾਂ ਦੇ ਦਾਤੇ ਗੁਰੂ ਅਮਰਦਾਸ ਸਾਹਿਬ ਸਾਨੂੰ ਉਹਨਾਂ ਦੀ ਬਾਣੀ ਮੇਰ ਨਾਲ ਕਰੋ ਹੁਣ ਗੁਰਮੁਖ ਹੁਣ ਹਰਮੁਖ ਨਾਮ ਸੁਣ ਕਰਕੇ ਗੁਰ ਸਾਹਿਬ ਦੇ ਮukh ਵਿੱਚੋਂ ਸੁਣ ਕਰਕੇ ਗੁਰੂ ਸਾਹਿਬ ਦੇ ਮੁਖ ਵਿੱਚੋਂ ਨਾਮ ਸਭ ਬੇਨਸੀ ਹਾਉ ਮੈਂ ਪਾਪਾਰ ਜਿਨਾਂ ਨਿਸ਼ਕਮਿਆ ਗੁਰੂ ਚੇਤਨ ਸਰੂਪ ਜੋ ਮੁਖੀ ਹੈ ਸਾਰਿਆਂ ਦੇ ਵਿੱਚ ਉਹਨਾਂ ਦੇ ਪਾਸੋਂ ਸਰਬਾ ਦੇ ਵਿਚਾਰ ਦਿੱਤੇ ਕਰਨਾ ਦਾਰਾ ਸੁਣਿਆ ਤੇ ਸੁਣੋ ਸਰਬੰਕੀਪੈ ਸਰਗਰਾਂ ਦੇ ਮਹਾਂਯਾਤਕਾਂ ਨੂੰ ਗੁਰਮੁਖ ਸਿੱਖ ਨੇ ਸਭ ਬੇਨਸੀ ਹਾਉ ਮੈਂ ਪਾਪਾਰ ਕਹਿੰਦੇ ਜੇ ਅੱਜ ਕਾਦੀ ਹੰਗ ਪੈ ਤੇ ਪਾਪ ਜੋ ਗੁਰੂ ਆ ਗਿਆ ਸ਼ਾਸਤਰ ਨੂੰ ਉਲਟ ਕਰਨ ਲੱਗੋ ਤਬੀ ਰਾਮੇ ਭਾਈ ਸਾਰੇ ਉਹਨਾਂ ਦੇ ਨਾਸ ਹੋ ਗਏ ਜਪ ਹਰ ਹਰ ਜਪ ਹਰ ਹਰ ਨਾਮ ਨੂੰ ਹਰ ਹਰ ਨਾਮ ਨੂੰ ਜਪਿਆ ਹੈ ਜਿਨਾਂ ਨੇ ਹਰ ਹਰ ਨਾਮ ਨੂੰ ਜਪਿਆ ਹੈ ਜਪਿਆ ਜੋ ਹਰ ਹਰ ਜੋ ਹਰੇਕ ਨੇ ਜਪਣੇ ਯੋਗ ਹਰੀ ਹੈ ਦੇ ਫਰੀਦੇ ਨਾਮ ਨੂੰ ਜਪਣ ਵਾਲੇ ਅਧਿਕਾਰੀ ਹੋ ਕੇ ਜਿਨ੍ਹਾਂ ਨੇ ਜਪਿਆ ਹੈ ਲਖੇ ਅੜੇ ਜਗ ਤਾਪਾਰਾ ਉਹਨਾਂ ਦੇ ਜਗ ਦੇ ਆਦੀ ਵਿਆਦੀ ਉਪਾਦੀ ਰੂਪ ਤਾ ਕੋ ਰਾਮ へ ਭਾਈ ਉਹਨਾਂ ਲਖੇ ਲਏ ਹਨ ਹਰ ਹਰ ਨਾਮ ਜਿੰਨੀ ਅਰਾਧਿਆ ਫਰੀਦਾ ਹਰੇਕ ਨੂੰ ਹਰੇ ਭਰੇ ਕਰਨ ਵਾਲਾ ਮੈਂ ਉਹ ਜਿਨ੍ਹਾਂ ਜਿੰਦੀ ਬਾਸ ਨਾ ਕੜਾ ਦੇ ਆ ਯਾਦ ਕੀਤਾ ਹੈ ਦਿਨ ਕੀ ਦੁਖ ਪਾਪ ਨਿਵਾਰੇ ਉਹਨਾਂ ਦੇ ਜੀਵਨ ਮੰਦੇ ਦੁਖੋ ਪਾਪ ਗੁਰੂ ਆਗੇ ਤੋ ਉਸ ਤੋਂ ਕਰਮਾਏ ਕਰਤੈ ਮੁਸ਼ਵਨ ਵੇਚ ਕਰਕੇ ਮੁਖਿਦ ਕਰਮਾਏ ਕੋ ਸਤ ਗੁਰ ਗਿਆਨ ਖੜਗ ਹੱਥ ਦਿਨ ਖੜਗ ਗੁਰੂ ਸਾਹਿਬ ਜੀ ਨੇ ਗਿਆਨ ਦਿੱਤੀ ਖੜਗੋ ਮਨ ਨੂੰ ਪੀ ਹੱਥ ਵਿੱਚ ਉਹਨਾਂ ਦੇ ਦੇ ਦਿੱਤਾ ਹੈ ਜਮ ਕੰਕਰ ਮਾਰ ਬਿਦਾਰੇ ਇਸ ਤਰ੍ਹਾਂ ਗੁਰ ਸਿੱਖਾਂ ਨੇ ਜਮ ਦੇ ਜਿਹੜੇ ਕੰਕਰ ਦੂਰ ਕੀ ਹੈ ਜਿਹੜਾ ਮੇਕਾ ਹੀ ਮੇਕਾ ਹੀ ਇਸرائی ਆ ਦੇ ਕੋ ਉਹ ਸਾਰੇ ਮਾਰਕ ਮਾਰਨ ਵਾਲੇ ਜਿਹੜੇ ਸਾਰਿਆਂ ਨੂੰ ਉਹਨਾਂ ਨੂੰ ਬਾਜ਼ਾਰ ਤੇ ਖਡਾਤਾ ਮਾਰ ਕੇ ਅਸੀਂ ਉਹਨਾਂ ਨੂੰ ਅੰਮ੍ਰਿਤ ਨਾਮ ਦੇ ਸਿਮਨ ਰੂਪ ਕੋਟ ਪਾਈ ਉਹਨਾਂ ਦੇ ਉੱਪਰ ਹਰ ਪ੍ਰਭ ਕਿਰਪਾ ਧਾਰੀ ਸੁਖ ਦਾਤੇ ਪ੍ਰਭੂ ਇਹ ਸਰ ਸੁਖ ਹਵੇ ਦਾਤੇ ਉਹਨਾਂ ਜਿਹੜੇ ਕਿਰਪਾ ਦ੍ਰਿਸ਼ਟੀ ਕੀਤੀ ਦੁਖ ਲਾਥੇ ਪਾਪ ਸੰਤਪਾਪ ਦੁਖ ਹੋ ਗਿਆ ਅਨ ਜਨ ਸਾਹਮਣੇ ਤੇ ਪਾਪ ਗੁਰੂ ਅਗੇ ਤੋਂ ਉਲਟ ਕਰਨੀ ਸੀ ਜਿਹੜੇ ਕੰਤਾਵ ਜਿਹੜਾ ਤੱਕਦੇ ਰਹਿਣਾ ਸੀ ਸੱਮ ਕੋ ਇਹ ਸਭ ਨਾਸ਼ ਹੋ ਗਏ ਉਹਨਾਂ ਦੇ ਦੁੱਖ ਹੋਣ ਗੁਰਮੁਖ ਸੁਣ ਗੁਰਮੁਖ ਨਾਮ ਸੁਣ ਕਰਕੇ ਗੁਰਾਂ ਦੇ ਮੁਖੋਂ ਸੁਣ ਕਰਕੇ ਗੁਰਾਂ ਦੇ ਮੁਖੋਂ ਨਾਮ ਨੂੰ ਸੁਣ ਕਰਕੇ ਗੁਰੂ ਜੋ ਚੇਤਨ ਸ੍ਰੀ ਮੁਖੀ ਹੋਣਗੇ ਉਹਨਾਂ ਤੋਂ ਸਦਾ ਬਿਨਸਾਰੂ ਪੀ ਸੁਣ ਕੰਨਾਂ ਦੁਆਰਾ ਸੁਣ ਕੇ ਗੁਰ ਗੁਰਮੁਖਲ ਘਾਰੀ ਬਣ ਕੇ ਨਾਮ ਨੂੰ ਸਭ ਬਿਨਸੀ ਹਉਮੈ ਪਾਪਾ ਸਾਰੇ ਉਹਨਾਂ ਦੇ ਹਉਮੈ ਦੇ ਆਦਿਕਾਂ ਦੀ ਤੇ ਪਾਪ ਗੁਰੂ ਅਗੇ ਤੋਲ ਕਿ ਸ਼ਾਸਤ ਤੋਲ ਤੋ ਕਰਨੇ ਖਿੱਦ ਕਰਮ ਉਹ ਸਾਰੇ ਪਾਪ ਵੀ ਨਾਸ ਹੋ ਗਏ ਜਪ ਹਰ ਹਰ ਜਪ ਹਰ ਹਰ ਨਾਮ ਜਿਨ੍ਹਾਂ ਨੇ ਹਰ ਹਰ ਨਾਮ ਨੂੰ ਜਪਿਆ ਹੈ ਜਿਨ੍ਹਾਂ ਨੇ ਹਰ ਹਰ ਨਾਮ ਨੂੰ ਜਪਿਆ ਹੈ ਅਸੀਂ ਜਪਦੇ ਹਾਂ ਹਰ ਹਰ ਨਾਮ ਨੂੰ ਜਪਦੇ ਹਾਂ ਹਰ ਨਾਮ ਨੂੰ ਜੋ ਜਪਨੇ ਜੋ ਹਰ ਇੱਕ ਦੇ ਹੈ ਹਰੀ ਦਾ ਜਾ ਕੋ ਜਿਹਦੇ ਨਾਲ ਜਿਹਦੇ ਜਪਣੇ ਕਰਕੇ ਹਰੇਕ ਪ੍ਰਕਾਰ ਦੇ ਪਾਪ ਜਬਤ ਹੋ ਜਾਂਦੇ ਨਾਸ ਹੋ ਜਾਂਦੇ ਆ ਐ ਵਹਿਰੀ ਦੇ ਨਾਮ ਨੂੰ ਜਪ ਕਰਕੇ ਮਨ ਬਾਣ ਸ਼ੀਰ ਕਰਕੇ ਮੇਰਾ ਮਨ ਭਾਇਾਰਾ ਕਦੇ ਮਨ ਕੀ ਪਰਮੇਸ਼ਵਰ ਦੇ ਨਾਮ ਦਾ ਜਾਪ ਉਹ ਚੰਗਾ ਲੱਗਿਆ ਹੈ ਜਪਦੇ ਹਾਂ ਰਾਮੇ ਭਾਈ ਮੁਖ ਗੁਰਮੁਖ ਮੁਖ ਗੁਰਮੁਖ ਜਾਪੋ ਭਾਈ ਗੁਰੂ ਗੁਰਮੁਖ ਬਣ ਕੇ ਗੁਰਾਂ ਦੇ ਮੁਖ ਦਵਾਰਾ ਜਾਪੋ ਗੁਰਮੁਖ ਬਣ ਕੇ ਗੁਰਾਂ ਦੇ ਮੁਖ ਦਵਾਰਾ ਜਾਪੋ ਸਰਵਣ ਕਰਕੇ ਮੁਖੀ ਜੋ ਗੁਰੂ ਜੀ ਦੇ ਕੋ ਨਿਸ਼ੂ ਗੁਰੂ ਹਾਣੇ ਉਹਨਾਂ ਦਾ ਅਧਿਕਾਰੀ ਬਣ ਕਰਕੇ ਮੁੱਖੋਂ ਜਪਣਾ ਕਰ ਜੋ ਜਪਣੇ ਜੋਗ ਹੈ ਨਾਮੋ ਸਾਰੇ ਰੋਗ ਗਵਾਇਆ ਰਾਮ ਜਿਨਾਂ ਨੂੰ ਕਹਾਂਗੇ ਮੁੱਖ ਦੁਆਰਾ ਗੁਰਮਖਾ ਦਾ ਸੁਣ ਕਰਕੇ ਜਪਿਆ ਹੈ ਸਾਰੇ ਰੋਗਾਂ ਨੂੰ ਰਾਮ ਹੀ ਭਾਈ ਉਹਨਾਂ ਨੂੰ ਗਵਾ ਲਿਆ ਹੈ ਹੰਕਾਰ ਆਦਿਕ ਗਿਆਨ ਆਦਿ ਰੋਗਾਂ ਨੂੰ ਗੋਰ ਰੋਗ ਦਾ ਜਾਪ ਸਾਰੇ ਰੋਗ ਗਵਾਇਆ ਸਤਿਗੁਰਾਂ ਮੇ ਮੁਖਾਰ ਦੇ ਦਰੋਂ ਨਿਕਲਿਆ ਹੈ ਜੋ ਅਮਰਤ ਨੋ ਗਾਇ ਗੁਰੂ ਗੋ ਮੰਤਰ ਹੈ ਜਪਹੁ ਮੈਂ ਖੋਈ ਸਾਰੇ ਜਾਨ ਆਦਿਕ ਰੋਗ განੂਨ ਨੇ ਗਵਾ ਲਿਆ ਹੈ ਆਰੋਗਤ ਭਏ ਸਰੀਰਾ ਉਹ ਸਰੀਰਾਂ ਦੇ ਮਨ ਵੱਲੋਂ ਸੁਖ ਦੇ ਮਨ ਵੱਲੋਂ ਸ਼ਾਂਤੀ ਦੇ ਮਨ ਵੱਲੋਂ ਸੁਖੀ ਦੇ ਮਨ ਵੱਲੋਂ ਜਿਹਨਾਂ ਦੇ ਮਨੋਂ ਰੋਗਾਂ ਤੋਂ ਰਾਤ ਹੋ ਗਏ ਸਰੀਰ ਨਹੀਂ ਮੁਲਕੇ ਤਾਂਗੇ ਅਖੰਡ ਕੇਤਨ ਦੇ ਉਹਨਾਂ ਨੂੰ ਪ੍ਰਾਪਤ ਹੋ ਗਈ ਹੈ ਅਨੰਦ ਨੂੰ ਸਹਿਜ ਸਮਾਦ ਹਰ ਲਾਗੀ ਹੈ ਜਨਮ ਨੂੰ ਨਦੀ ਸੁਚੇਤ ਸੁਧ ਹੋ ਸੈਜ ਨੂੰ ਦੇ ਕੇ ਹਰੀ ਜੀ ਸਮਾਦੀ ਲੱਗ ਗਈ ਹੈ ਹਰ ਜਪਿਆ ਗਹਿਰ ਗੰਭੀਰਾ ਹਰੀ ਜੋ ਗਹਿੰਰ ਹੱਲ ਹੈ ਤੇ ਗੰਭੀਰ ਦੂੰਗਾ ਹੈ ਅਤਲ ਅਸਪਰਸ਼ ਰੂਪ ਹੈ ਜੋ ਤੋਲਣ ਤੋਂ ਰਹੇ ਤੇ ਪਰਸੰਤੋ ਰਹੇ ਤੇ ਉਹ ਹਰੀ ਮਿਲ ਗਿਆ ਹੈ ਜਪਿਆ ਹੈ ਜਾਤ ਆਜਾਤ ਨਾਮ ਜਿਨ ਪਿਆਇਾ ਕਹੇ ਕੋਈ ਜੰਦੀ ਵਾਲਾ ਉਤਮ ਜਾਤੀ ਹੈ ਜਿਨ ਜੈ ਦੇ ਬ੍ਰਾਹਮਣ ਸੀ ਕਿਆਜ਼ ਨੀ ਜਾਤ ਵਾਲੇ ਭਾਵੇਂ ਕਵੀਰ ਦੀ ਛਾਨ ਹੈ ਵੀ ਜਾਤ ਵਾਲੇ ਪਰਮ ਸ਼ੰਗਨ ਕਸਾਈ ਸੀ ਅਜਾਤ ਧੀਰਵੀ ਸੀ ਭਾਵੇਂ ਜਾਤੋ ਰਹਦੀ ਜਿਨ੍ਹਾਂ ਜਿਨ੍ਹਾਂ ਨਾਮ ਨੂੰ ਜਪਿਆ ਹੈ ਤੈਨ ਪਰਮ ਪਦਾਰਥ ਪਾਇਆ ਪ੍ਰਕਾਰ ਜਾਤ ਬੁੱਧੀ ਵਾਲਿਆਂ ਨੇ ਚੰਗੀ ਅਕਲ ਵਾਲਿਆਂ ਨੇ ਅਜਾਤ ਜਿਹੜੇ ਬੁੱਧੀ ਤੋਂ ਰਹਿਤ ਅਗਿਆਤ ਪੁਰਖ ਹਨ ਜਿਨ੍ਹਾਂ ਜਿਨ੍ਹਾਂ ਨਾਮ ਮਾਰਾ ਜਪਿਆ ਹੈ ਇਨ ਪਰਮ ਪਦਾਰਥ ਪਾਇਆ ਉਹਨਾਂ ਨੇ ਪਰਮ ਜੋ ਪਦਾਰਥ ਹੈ ਤਜ ਪਦ ਦਾ ਖਰਚੀ ਰੂਪ ਉਹ ਪਰਮ ਪਦਾਰਥ ਵੱਡਾ ਪ੍ਰਾਰਥ ਮੁਕਤੀ ਉਤਾਲਿਆ ਹੈ ਜਿਹੜੇ ਖੜਿਆ ਰੋਟੀ ਖਾਵੇ ਭੁੱਖ ਮੇੜਦਾ ਹੈ ਹਨ ਬੜ ਵੀ ਰੋਟੀ ਖਾ ਕੇ ਭੁੱਖ ਮੇੜਦਾ ਹੈ ਇਸ ਦੇ ਪ੍ਰਕਾਰ ਜਿੰਨਾ ਜਿੰਨਾ ਨਾਮ ਜਪਿਆ ਚਾਹ ਕੋਈ ਬੁੱਧੀ ਵਾਲੇ ਸੀ ਤੇ ਬੁੱਧੀ ਤੋਂ ਹੀ ਸੀ ਉਹਨਾਂ ਨੇ ਪਰਮ ਪਦਾਰਥ ਕੇਵਲ ਮੋਖ ਨੂੰ ਪਾ ਲਿਆ ਹੈ ਜਪ ਹਰ ਹਰ ਜਪ ਹਰ ਹਰ ਨਾਮ ਨੂੰ ਜਪਦਿਆਂ ਹਰੀ ਦੇ ਹਰ ਹਰ ਨਾਮ ਨੂੰ ਜਪਦਿਆਂ ਹਰੀ ਦੇ ਹਰ ਹਰ ਨਾਮ ਨੂੰ ਜਪਨੇ ਜੋ ਜੋ ਹਰੀ ਦਾ ਹਰ ਇੱਕ ਦੇ ਨਾਮ ਹੈ ਇਸ ਹਰ ਨਾਮ ਨੂੰ ਜਪਿਆ ਹੈ ਜਨਨ ਹਰੇਕ ਪ੍ਰਕਾਰ ਦੇ ਪਾਪ ਉਹਨਾਂ ਜਪਤ ਕਰ ਦਿੱਤੇ ਆ ਮੀਰੇ ਮਨ ਭਾਇ ਸਾਡੇ ਮਨ ਚ ਮੜਾ ਦਾ ਅਮਰਤ ਨਾਮ ਚੰਗਾ ਲੱਗਿਆ ਹੈ ਹਰ ਧਾਰੂ ਹਰ ਧਾਰੂ ਕਿਰਪਾ ਤੇਰੀ ਜਿਵੇਂ ਕਿਰਪਾ ਅਗੇ ਧਾਰਦੇ ਸੀ ਜਿਵੇਂ ਅਗੇ ਕਿਰਪਾ ਧਾਰਦੇ ਸੀ ਐਵੇਂ ਹੁਣ ਸਾਡੇ ਤੇ ਕਿਰਪਾ ਦ੍ਰਿਸ਼ਟੀ ਧਾਰੋ ਹਰ ਧਾਰੋ ਹਰ ਧਾਰੋ ਕਿਰਪਾ ਹਰੀ ਜਿਵੇਂ ਸੱਚ ਵਿੱਚ ਭਗਤਾਂ ਤੇ ਕਿਰਪਾ ਧਾਰਦੇ ਰਹੇ ਹੋ ਤਰੇਤੇ ਜੀ ਧਾਰਦੇ ਰਹੇ ਹੋ ਹੁਣ ਜਾਪਰ ਤੇ ਧਾਰਦੇ ਰਹੇ ਹੋ ਐਵੇਂ ਹੁ ਕਾਜੂ ਜੀ ਵੀ ਸਾਡੇ ਤੇ ਕਿਰਪਾ ਧਾਰੋ ਫੇਰ ਹਰੀ ਆਪ ਦੇ ਧਾਰੋ ਆਸ ਰੱਖਣ ਵਾਲੇ ਸਾਧੂ ਦੇ ਕਿਰਪਾ ਦੀ ਸ਼ੀਸ਼ਾ ਰੋ ਕਰੋ ਕਰ ਕਿਰਪਾ ਲੇਹੁ ਓ ਵਾਰੇ ਰਾਮ ਕਿਰਪਾ ਦੀਸ਼ੀ ਕਰਕੇ ਸਾਨੂੰ ਬਚਾ ਲਓ ਸਤਿ ਪਾਤਸ਼ਾਹੇ ਰਾਮ ਪਿਆਰੇ ਹਮ ਪਾਪੀ ਹਮ ਪਾਪੀ ਨਿਰਗੁਣ ਅਭੀ ਮਾਰਾ ਪਾਪੀ ਹਾਂ ਅਭੀ ਮਾਰਾ ਪਾਪੀ ਹਾਂ ਗੁਨਾ ਤੋਂ ਰਹਿਤ ਹਾਂ ਦੀਨ ਤੁਮਾਰੇ ਰਾਮ ਹਮ ਪਾਪੀ ਹਮ ਤਮਾਮ ਜਿਵੇਂ ਪਾਪੀ ਹੈ ਉਹਨਾਂ ਚੋਂ ਅਸੀਂ ਵੀ ਬੜੇ ਭਾਰੀ ਪਾਪੀ ਹਾਂ ਗੁਨਾ ਤੋਂ ਰਹਿਤ ਕੋਈ ਗੁਣ ਨਹੀਂ ਸਾਡੇ ਚ ਸਭ ਸੰਤੋਖ ਆਦਿਕ ਕਿ ਦੀਨ ਗਰੀਬ ਹਾਂ ਤੇਮਾਰੇ ਤੇਰੇ ਹੇ ਰਾਮ ਪਰਮੇਸ਼ਰ ਅਸੀਂ ਪਾਪੀ ਮੈਲਗੁਨ ਜੀਵ ਹਮਾਰੇ ਹਉ ਤਮਾਮ ਪਾਪਾ ਨੂੰ ਕਰਨ ਵਾਲੇ ਹਾਂ ਗੁਨਾ ਤੋਂ ਰਹਤੇ ਸਭ ਤੋਂ ਉਖਾਦ ਕੈਂ ਤੋਂ ਦੀਨ ਗਰੀਬ ਹਾਂ ਫੇਰ ਆਪਕੇ ਹਾਂ ਹਰ ਦਇਆਲ ਕਰਨਾ ਆਹਰੀ ਦਇਆ ਦੇ ਕਰ ਆਪ ਦੀ ਸ਼ਰਨ ਆਏ ਹਾਂ ਤੂੰ ਦੁੱਖ ਭੰਜਨ ਸਰਬ ਸੁਖ ਦਾਤਾ ਨਾਲ ਤੂੰ ਜੰਮਨ ਮਰਦ ਦੁੱਖਾਂ ਨੂੰ ਪੰਚ ਰਿਹਾ ਸਾਰੇ ਸੁਖਾਂ ਦੇ ਦੇਣ ਵਾਲਾ ਹੈ ਅਮ ਪਾਥਰ ਤਰੇ ਤਰਾਇਆ ਅਹੀ ਮੋੜ ਆਉ ਦੇ ਤਰਾਏ ਹੋਏ ਪੱਖਰ ਦੀ ਨਿਆਈ ਕੋਸ ਹੋਣ ਚਿਤ ਵਾਲੇ ਪੱਖ ਵੀ ਨਹੀਂ ਡੁੱਬਣ ਵਾਲੇ ਸੰਸਾਰ ਸੰਬੰਧੂ ਸੀ ਪਾਤੋਂ ਕਰਕੇ ਆਉ ਦੇ ਨਾਮ ਨਾਲ ਤਰਾਇਆ ਹੈ ਸਾਨੂੰ ਜਹਾਜ ਤੇ ਚਾੜ ਕੇ ਨਾਮ ਦੇ ਜਹਾਜ ਤੇ ਚਾੜ ਕੇ ਥੋੜੇ ਤਰਾਏ ਹੋਏ ਤਰੇ ਹਾਂ ਅਸੀਂ ਸਤਗੁਰੂ ਭੀਟ ਰਾਮ ਰਸ ਪਾਇਆ ਸਤਗੁਰੂ ਅਮਰਦਾਸ ਸਾਹਿਬ ਜੀ ਨਾਲ ਭੀਟ ਮਿਲ ਕਰਕੇ ਰਾਮ ਜੋ ਸਾਰੇ ਦੇ ਰਸ ਪ੍ਰੇਮ ਰੂਪ ਹੈ ਰਸ ਰੂਪ ਹੈ ਉਸ ਨੂੰ ਪਾਇਆ ਹੈ ਆਹੇ ਰਾਮ ਦੇ ਰਸ ਪ੍ਰੇਮ ਨੂੰ ਜਨ ਨਾਨਕ ਨਾਮ ਉਧਾਰੇ ਸਤਿਗੁਰੂ ਸਾਹਿਬ ਵੀ ਕਹਿੰਦੇ ਜਨਾਂ ਦੇ ਤਾਈ ਕੋਈ ਰਾਮ ਗਾਜੀ ਕਹਿੰਦੇ ਨਾਮ ਹੀ ਉਧਾਰਨ ਵਾਲਾ ਬਚਾਉਣ ਵਾਲਾ ਹੈ ਹਰ ਧਾਰੂ ਹਰ ਧਾਰੂ ਕਿਰਪਾ ਜਿਵੇਂ ਨਾਰਾ ਪਿਛਦੇ ਜੁਗਾਂ ਜਹਰੀ ਕਿਰਪਾ ਧਾਰ ਦੇ ਰਿਹਾ ਐਵੇਂ ਸਾਡੇ ਤੇ ਵੀ ਹਰੀ ਕਿਰਪਾ ਦੀ ਕਿਰਪਾ ਧਾਰੋ ਸਰ ਕਿਰਪਾ ਲੇਹੁ ਉਵਾਰੇ ਰਾਮ ਕਿਰਪਾ ਕਰਕੇ ਆਵਗੇ ਪਿਛਦੇ ਭਗਤ ਨੂੰ ਬਚਾਏ ਸਾਨੂੰ ਵੀ ਬਚਾ ਲਓ ਜੀ